ਸਾਡਾ ਜੀਵਨ ਇੱਕ ਕਿਤਾਬ ਵਾਂਗ ਹੁੰਦਾ ਹੈ, ਜਿਸ ਦੇ ਹਰ ਪੰਨੇ 'ਚ ਕੋਈ ਨਵੀਂ ਕਹਾਣੀ ਲਿਖੀ ਹੁੰਦੀ ਹੈ। ਪਰ ਇਸ ਕਹਾਣੀ ਦੇ ਮੁੱਖ ਪਾਤਰ ਹੁੰਦੇ ਹਨ ਪਰਿਵਾਰ, ਰਿਸ਼ਤੇਦਾਰ, ਗੁੱਸਾ, ਮਿਹਨਤ ਅਤੇ ਕਈ ਵਾਰੀ ਧੋਖਾ। ਪਰਿਵਾਰ, ਇਹ ਸਿਰਫ ਚਾਰ ਲੋਕ ਨਹੀਂ, ਇੱਕ ਪੂਰੀ ਦੁਨੀਆ ਹੁੰਦੀ ਹੈ, ਜਿੱਥੇ ਪਿਆਰ ਵੀ ਹੁੰਦਾ ਹੈ ਤੇ ਥੋੜ੍ਹੀ ਬਹੁਤ ਖਟਾਸ ਵੀ। ਪਰ ਇਹਨਾਂ ਸਬੰਧਾਂ ਵਿੱਚ ਇੱਕ ਅਨੋਖੀ ਗਰਮੀ ਹੁੰਦੀ ਹੈ। ਮਾਂ ਦੇ ਹੱਥ ਦੀ ਰੋਟੀ, ਪਿਓ ਦੀ ਚਿੰਤਾ, ਭੈਣ ਦੀ ਮਮਤਾ, ਭਰਾ ਦਾ ਸਾਥ। ਪਰ ਕਈ ਵਾਰੀ ਇਹਨਾਂ ਰਿਸ਼ਤਿਆਂ ਵਿੱਚ ਰਿਸ਼ਤੇਦਾਰ ਵੀ ਆ ਜਾਂਦੇ ਹਨ, ਕੁਝ ਸੱਚੇ ਤੇ ਕੁਝ ਸਿਰਫ ਮੌਕੇ ਦੇ। ਜਦੋਂ ਤੱਕ ਤੁਹਾਡੀ ਚਮਕ ਹੈ, ਤਦ ਤੱਕ ਉਹ ਤੁਹਾਡੀ ਸ਼ਾਮਤ ਵਿੱਚ ਵੀ ਚਮਕਣ ਆਉਂਦੇ ਹਨ। ਪਰ ਜਦੋਂ ਤੁਸੀਂ ਥੱਕ ਜਾਂਦੇ ਹੋ, ਥੋੜ੍ਹਾ ਹਾਰ ਜਾਂਦੇ ਹੋ, ਤਾਂ ਉਹੀ ਰਿਸ਼ਤੇਦਾਰ ਕਦਮ ਹਟਾ ਲੈਂਦੇ ਹਨ। ਇਸ ਰਿਸ਼ਤਿਆਂ ਦੀ ਦੁਨੀਆ ਵਿੱਚ ਕਈ ਵਾਰੀ ਗੁੱਸਾ ਵੀ ਆਉਂਦਾ ਹੈ, ਪਰ ਗੁੱਸਾ ਇਹ ਇੱਕ ਅਜਿਹਾ ਅੱਗ ਦਾ ਗੋਲਾ ਹੈ ਜੋ ਸਭ ਤੋਂ ਪਹਿਲਾਂ ਆਪਣੇ ਆਪ ਨੂੰ ਸਾੜਦਾ ਹੈ। ਕਈ ਵਾਰੀ ਗੁੱਸੇ ਵਿੱਚ ਕਹੀ ਗਈ ਗੱਲ ਉਹਨਾਂ ਰਿਸ਼ਤਿਆਂ ਨੂੰ ਤੋੜ ਦਿੰਦੀ ਹੈ ਜੋ ਸਾਲਾਂ ਲੱਗੇ ਸੀ ਬਣਾਉਣ ਵਿੱਚ। ਇਸ ਕਰਕੇ ਮਿਹਨਤ ਕਰਨੀ ਚਾਹੀਦੀ ਹੈ, ਨਾ ਸਿਰਫ ਰੋਜ਼ੀ ਰੋਟੀ ਲਈ, ਪਰ ਰਿਸ਼ਤਿਆਂ ਨੂੰ ਜਿਉਂਦਾ ਰੱਖਣ ਲਈ ਵੀ। ਮਿਹਨਤ ਸਿਰਫ ਕੰਮ ਵਿੱਚ ਨਹੀਂ ਹੁੰਦੀ, ਰਿਸ਼ਤਿਆਂ ਵਿੱਚ ਵੀ ਲੱਗਦੀ ਹੈ। ਮਨ ਮੁਟਾਵ ਦੂਰ ਕਰਨ, ਇੱਕ ਦੂਜੇ ਨੂੰ ਸਮਝਣ, ਆਪਣੇ ਗੁੱਸੇ ਨੂੰ ਕਾਬੂ ਕਰਨ, ਇਹ ਸਭ ਮਿਹਨਤ ਦੀ ਹੀ ਇੱਕ ਹੋਰ ਸ਼ਕਲ ਹੈ। ਪਰ ਜ਼ਿੰਦਗੀ ਕਈ ਵਾਰੀ ਇੰਨੀ ਸੌਖੀ ਨਹੀਂ ਹੁੰਦੀ। ਜਿਸ ਤੇ ਅਸੀਂ ਭਰੋਸਾ ਕਰਦੇ ਹਾਂ, ਕਈ ਵਾਰੀ ਉਹੀ ਧੋਖਾ ਦੇ ਜਾਂਦੇ ਹਨ। ਧੋਖਾ, ਇਹ ਸਭ ਤੋਂ ਵੱਡਾ ਜ਼ਖਮ ਹੁੰਦਾ ਹੈ। ਇਹ ਸਿਰਫ ਦਿਲ ਨਹੀਂ ਤੋੜਦਾ, ਵਿਸ਼ਵਾਸ, ਹੌਸਲਾ ਤੇ ਕਈ ਵਾਰ ਆਤਮਾ ਨੂੰ ਵੀ ਹਿਲਾ ਦਿੰਦਾ ਹੈ। ਪਰ ਕੀ ਕਰੀਏ, ਧੋਖਾ ਵੀ ਜ਼ਿੰਦਗੀ ਦਾ ਹਿੱਸਾ ਹੈ। ਇਹ ਸਿਖਾਉਂਦਾ ਹੈ ਕਿ ਅਸੀਂ ਹਰ ਇੱਕ ਨੂੰ ਆਪਣਾ ਨਾ ਮੰਨੀਏ। ਇਹ ਸਿਖਾਉਂਦਾ ਹੈ ਕਿ ਅਸਲ ਤੇ ਨਕਲੀ ਦੀ ਪਹਿਚਾਣ ਕਰੀਏ। ਜ਼ਿੰਦਗੀ ਇੱਕ ਲੰਮੀ ਜੰਗ ਹੈ। ਕਈ ਵਾਰੀ ਆਪਣੇ ਹੀ ਵਿਰੋਧੀ ਬਣ ਜਾਂਦੇ ਹਨ ਤੇ ਕਈ ਅਣਜਾਣ ਆਪਣੇ ਬਣ ਜਾਂਦੇ ਹਨ। ਪਰ ਜੋ ਸਦਾ ਤੁਹਾਡੇ ਨਾਲ ਖੜ੍ਹਾ ਰਹਿੰਦਾ ਹੈ, ਉਹ ਹੈ ਪਰਿਵਾਰ। ਜੇ ਉਹ ਸੱਚਾ ਹੋਵੇ ਤਾਂ ਤੁਹਾਡਾ ਹੌਸਲਾ ਕਦੇ ਨਹੀਂ ਡੁੱਲਦਾ। ਇਸ ਲਈ ਰਿਸ਼ਤਿਆਂ ਨੂੰ ਸਮਝੋ, ਗੁੱਸੇ ਨੂੰ ਹੰਝੂ ਨਹੀਂ ਬਣਨ ਦਿਓ, ਮਿਹਨਤ ਨੂੰ ਆਪਣਾ ਧਰਮ ਬਣਾ ਲਵੋ ਤੇ ਜੇ ਧੋਖਾ ਮਿਲੇ ਤਾਂ ਰੁਕੋ ਨਹੀਂ, ਰਸਤੇ ਬਦਲੋ, ਮੰਜ਼ਿਲ ਨਹੀਂ। ਜ਼ਿੰਦਗੀ ਵਿੱਚ ਕਈ ਵਾਰੀ ਹਾਰ ਕੇ ਹੀ ਜਿੱਤਣ ਦਾ ਸਵਾਦ ਆਉਂਦਾ ਹੈ। ਰਿਸ਼ਤੇ ਨਿੱਘੇ ਰੱਖੋ, ਪਰ ਆਪਣੇ ਆਪ ਨੂੰ ਕਦੇ ਨਾ ਭੁੱਲੋ, ਕਿਉਂਕਿ ਸਭ ਤੋਂ ਵੱਡਾ ਰਿਸ਼ਤਾ ਆਪਣੇ ਆਪ ਨਾਲ ਹੁੰਦਾ ਹੈ।